ਧਾਲੀਵਾਲ ਸਾਹਿਬ, ਪਹਿਲੇ ਦਿਨ ਤੋਂ ਤੁਸੀਂ ਵੀ ਲੱਗੇ ਹੋਏ ਹੋ ਇਹਨਾਂ ਹੜ੍ਹਾਂ ਦੇ ਵਿੱਚ, ਪਹਿਲਾਂ ਕਿੱਦਾਂ ਦੇ ਹਾਲਾਤ ਸੀ ਤੇ ਹੁਣ ਕਿੱਦਾਂ ਦੇ ਹਾਲਾਤ?
ਜਿਹੜੇ ਹਾਲਾਤ ਨੇ ਭਾਟੀਆ ਸਾਹਿਬ, ਇਹ ਮੈਨ ਮੇਡ ਫਲੱਡ ਆ, ਪ੍ਰਸ਼ਾਸਨ ਦੀ ਅਣਗਹਿਲੀ ਦੇ ਨਾਲ ਆਇਆ। ਪੋਕਲੇਨਾਂ ਨਾਲ ਜਿਹੜਾ ਚੱਕਿਆ ਹੋਇਆ ਰੇਤਾ ਉਹ ਬੁੱਕਾਂ ਨਾਲ ਮੁੱਠੀਆਂ ਨਾਲ ਨਹੀਂ ਭਰਿਆ ਜਾਣਾ। ਬੜੀ ਡਰਾਮੇਬਾਜ਼ੀ ਹੋ ਰਹੀ ਹੈ। ਨੇ ਜਿਹੜਾ ਆਪਦਾ ਰੰਗ ਸੀ ਉਹ ਦਿਖਾਤਾ ਕਿ ਇਹ ਇਨਸਾਨ ਤੂੰ ਮੇਰੇ ਨਾਲ ਜੇ ਖਿਲਵਾੜ ਕਰੇਂਗਾ ਤਾਂ ਤੇਰਾ ਰਹਿਣ ਮੈਂ ਵੀ ਨਹੀਂ ਕੁਝ ਦੇਣਾ।
ਤੁਸੀਂ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਮੰਨਦੇ ਹੋ? ਪ੍ਰਸ਼ਾਸਨ ਤਾਂ ਸਾਰਾ ਦਰਿਆ ਤੇ ਖੜਾ, ਡੀਸੀ ਖੜਾ, ਐਸਡੀਐਮ ਖੜਾ, ਏਡੀਸੀ ਖੜਾ, ਮੰਤਰੀ ਆਏ ਹੋਏ ਨੇ, ਸਰਕਾਰ ਖੜੀ ਹੈ।
ਦੇਖੋ, ਸੱਪ ਲੰਘੇ ਤੋਂ ਲੀਹ ਕੁੱਟੀ ਜਾਣੀ, ਉਹਦਾ ਕੀ ਫਾਇਦਾ? ਸ਼ਰਮਨਾਕ ਗੱਲ ਹੈ ਕਿ ਮੈਨੂੰ ਪਤਾ ਲੱਗਿਆ ਕਿ ਲੋਕ ਮਰਨ ਨੂੰ ਤਿਆਰ ਨੇ ਔਰ ਕੈਲਕੂਲੇਟ ਕਰ ਰਹੇ ਆ ਕਿ ਦਰਿਆ ਇੰਨਾ ਰੇਤਾ ਲਿਆ ਆ, ਉੱਥੇ ਰੇਤ ਮਾਫੀਆ ਅੱਜ ਤੋਂ ਹੀ ਪਲੈਨਿੰਗ ਕਰਨ ਲੱਗ ਗਿਆ।
ਹੂੰ ਕੌਣ ਲੋਕ ਨੇ ਉਹ?
ਇਹ ਆਹੀ ਜਿਨ੍ਹਾਂ ਨੇ ਪਹਿਲਾਂ ਕੀਤਾ, ਜੋ ਜਿਨ੍ਹਾਂ ਨੇ ਅੱਜ ਇਲਾਕੇ ਦੇ ਹਾਲਾਤ ਪੈਦਾ ਕੀਤੇ ਨੇ। ਪੰਦਰਾਂ ਦਿਨ ਪਹਿਲਾਂ ਸਾਰੇ ਐਪੀਸੋਡ ਤੋਂ ਵੀ ਡੀਸੀ ਸਾਹਿਬ ਨੂੰ ਫੋਨ ਕੀਤਾ ਕਿ ਡੀਸੀ ਸਾਹਿਬ, ਮੌਨਸੂਨ ਦੇ ਵਿੱਚ ਵੀ ਅੱਜ ਮਾਈਨਿੰਗ ਚੱਲ ਰਹੀ ਹੈ, ਵੀ ਇਹਨੂੰ ਰੋਕ ਲਓ, ਇਹਨੂੰ ਆਪਾਂ ਨੂੰ ਹੀ ਖਮਿਆਜਾ ਭੁਗਤਣਾ ਪੈਣਾ। ਉਹ ਨਤੀਜਾ ਸਾਹਮਣੇ ਆ। ਅੱਗੇ ਮੌਨਸੂਨ 'ਚ ਵੀ ਬੰਦ ਹੋ ਜਾਂਦੀ ਆ ਕੇ ਮਾਈਨਿੰਗ, ਇਸ ਵਾਰ ਮੌਨਸੂਨ ਦੇ ਵਿੱਚ ਵੀ ਇੱਕ ਦਿਨ ਮਾਈਨਿੰਗ ਬੰਦ ਨਹੀਂ ਹੋਈ।
ਲੋਕ ਇਲਜ਼ਾਮ ਲਾਉਂਦੇ ਆ, ਕਹਿੰਦੇ ਲੀਡਰ ਚਿੱਟੇ ਕੁੜਤੇ ਪਜਾਮੇ ਪਾ ਕੇ ਆ ਜਾਂਦੇ ਆ, ਤਸਵੀਰਾਂ ਖਿਚਾ ਕੇ ਚਲੇ ਜਾਂਦੇ ਆ। ਤੁਸੀਂ ਕੀ ਕੀਤਾ ਫਲੱਡ ਲਈ?
ਕਿਸੇ ਮੰਤਰੀ ਦਾ ਜਾਂ ਲੀਡਰ ਦਾ ਕੰਮ ਨਹੀਂ ਹੈਗਾ ਵੀ ਪੱਥਰ ਚੱਕ ਚੱਕ ਕੇ ਉੱਥੇ ਸਿੱਟਣੇ। ਮੈਂ ਤਾਂ ਲੀਡਰਾਂ ਨੂੰ ਵੀ ਕਹਿਣਾ, ਇਹ ਤੁਹਾਡਾ ਕੰਮ ਨਹੀਂ ਹੈ, ਪ੍ਰਸ਼ਾਸਨ ਨੂੰ ਆਪਦਾ ਕੰਮ ਕਰਨ ਦਿਓ। ਆਪਾਂ ਆਈਏ, ਫੋਟੋਆਂ ਖਿਚਾਈਏ, ਫੋਟੋ ਖਿਚਾ ਕੇ ਚਲੇ ਜਾਈਏ, ਉਹਦਾ ਕੀ ਕਿਸੇ ਨੂੰ ਆਸਰਾ ਹੋਇਆ?
ਤੁਸੀਂ ਕਹਿੰਦੇ ਚੌਵੀ ਪੱਚੀ ਸੌ ਤਰਪਾਲ ਮੇਰੀ ਲੱਗ ਗਈ, ਜਦ ਕਿ ਮੰਤਰੀ ਸਾਹਿਬ ਦੀ ਟੀਮ ਵੀ ਤਰਪਾਲਾਂ ਵੰਡਣ ਤੇ ਲੱਗੀ ਹੋਈ ਹੈ। ਇੰਨੀਆਂ
ਦੇਖੋ, ਉਹ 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 ਤਾਂ ਪਿੰਡਾਂ ਵਾਲੇ ਜਾਣਦੇ ਆ ਵੀ ਇੱਕ ਪਿੰਡ ਦੇ ਵਿੱਚ ਪੰਜ ਤਰਪਾਲਾਂ ਕੀ ਕਰਨਗੀਆਂ।
ਸਤਲੁਜ ਦਰਿਆ ਦਾ ਬੰਨ ਟੁੱਟਿਆ ਤਾਂ ਬਹੁਤ ਸਾਰੇ ਏਕੜ ਜਿਹੜੇ ਜ਼ਮੀਨ ਸੀ, ਕਹਿੰਦੇ ਕਈ ਸੌ ਏਕੜ ਜ਼ਮੀਨ ਆ ਜਿਹੜੀ ਦਰਿਆ ਦੇ ਵਿੱਚ ਵਹਿ ਗਈ, ਤੇ ਬਹੁਤ ਸਾਰੇ ਸਿਆਸਤਦਾਨ, ਬਹੁਤ ਸਾਰੀਆਂ ਸਿਆਸੀ ਪਾਰਟੀਆਂ, ਬਹੁਤ ਸਾਰੇ ਸਮਾਜ ਸੇਵਕ ਤੇ ਇੱਥੋਂ ਦੇ ਲੋਕ ਜਿਨ੍ਹਾਂ ਦੀਆਂ ਜ਼ਮੀਨਾਂ ਹੜ੍ਹੀਆਂ ਸੀ ਉਹਨਾਂ ਦੇ ਮਦਦ ਦੇ ਲਈ ਗਏ ਹੋਏ ਸੀ, ਤਾਂ ਜੋ ਜਿੰਨਾ ਨੁਕਸਾਨ ਹੋ ਗਿਆ ਉੱਥੇ ਹੀ ਹੜ੍ਹ ਨੂੰ ਰੋਕਿਆ ਜਾ ਸਕੇ, ਨੁਕਸਾਨ ਹੋਰ ਨਾ ਆਵੇ। ਬਹੁਤ ਸਾਰੇ ਸਮਾਜ ਸੇਵੀਆਂ ਵੱਲੋਂ ਲੋਕਾਂ ਦੀ ਮਦਦ ਵੀ ਕੀਤੀ ਜਾ ਰਹੀ ਹੈ। ਇਸ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮਨਵੀਰ ਸਿੰਘ ਧਾਲੀਵਾਲ ਨੇ, ਜਿਹੜੇ ਕਈ ਦਿਨਾਂ ਤੋਂ ਲੋਕਾਂ ਦੀ ਸੇਵਾ ਕਰ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪਹਿਲੇ ਦਿਨ ਕਿੱਦਾਂ ਦੇ ਹਾਲਾਤ ਸੀ, ਹੁਣ ਕਿੱਦਾਂ ਦੇ ਹਾਲਾਤ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੇ ਹਾਲਾਤ ਬਣ ਸਕਦੇ ਨੇ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਧਾਲੀਵਾਲ ਸਾਹਿਬ, ਪਹਿਲੇ ਦਿਨ ਤੋਂ ਤੁਸੀਂ ਵੀ ਲੱਗੇ ਹੋਏ ਹੋ ਇਹਨਾਂ ਹੜ੍ਹਾਂ ਦੇ ਵਿੱਚ ਪਹਿਲਾਂ ਕਿੱਦਾਂ ਦੇ ਹਾਲਾਤ ਸੀ ਤੇ ਹੁਣ ਕਿੱਦਾਂ ਦੇ ਹਾਲਾਤ ਨੇ?
ਦੇਖੋ, ਇਹ ਜਿਹੜੇ ਹਾਲਾਤ ਨੇ ਭਾਟੀਆ ਸਾਹਿਬ, ਇਹ ਮੈਨ ਮੇਡ ਫਲੱਡ ਆ, ਪ੍ਰਸ਼ਾਸਨ ਦੀ ਅਣਗਹਿਲੀ ਦੇ ਨਾਲ ਆਇਆ। ਮੈਂ ਜਿਹੜੇ ਸਾਡੇ ਇੱਥੋਂ ਦੇ ਲੋਕਲ ਮੋਤਬਰ ਬੰਦੇ, ਮੈਂ ਉਹਨਾਂ ਨਾਲ ਦਿਨ ਰਾਤ ਸੰਪਰਕ ਦੇ ਵਿੱਚ ਸੀ। ਪਰ ਪਿਛਲੇ ਸੰਡੇ ਮੈਂ ਜਦੋਂ ਗਿਆਰਾਂ ਵਜੇ ਫੋਨ ਕੀਤਾ ਸਾਡੇ ਮੰਡਲ ਪ੍ਰਧਾਨ ਨੂੰ, ਮੈਂ ਕਿਹਾ ਵੀ ਕੀ ਹਾਲਾਤ ਨੇ? ਉਹ ਕਹਿੰਦਾ ਭਾਜੀ ਵੀ ਰਾਤ ਦੋ ਲਾਈਨਾਂ ਸੀ ਬੋਰੀਆਂ ਦੀਆਂ ਵਿਦ ਜਾਲ ਲਾਈਆਂ ਸੀ ਵੀ ਉਹ ਰੁੜ ਗਿਆ। ਮੈਂ ਨਾਲ ਦੀ ਨਾਲ ਡੀਸੀ ਸਾਹਿਬ ਨੂੰ ਫੋਨ ਕੀਤਾ, ਗਿਆਰਾਂ ਵੱਜ ਕੇ ਅਠਾਰਾਂ ਮਿੰਟ ਮੈਨੂੰ ਸਮਾਂ ਯਾਦ ਆ। ਮੈਂ ਕਿਹਾ ਡੀਸੀ ਸਾਹਿਬ, ਡੀਸੀ ਸਾਹਿਬ ਮੈਨੂੰ ਕਹਿੰਦੇ ਵੀ ਨਹੀਂ ਉੱਥੇ ਸਭ ਠੀਕ ਹੈ। ਮੈਂ ਕਿਹਾ ਜੀ ਮੈਂ ਮੌਕੇ ਤੇ ਖੜਾ ਵੀ ਇੱਥੇ। ਡੀਸੀ ਸਾਹਿਬ ਕਹਿੰਦੇ ਕੋਈ ਨਹੀਂ ਸੰਭਾਲ ਲਾਂਗੇ। ਚਲੋ ਉਹ ਮਤਲਬ ਮੇਰੇ ਹਿਸਾਬ ਨਾਲ ਜਿਹੜਾ ਨੁਕਸਾਨ ਹੋਇਆ ਰੋਕਿਆ ਜਾ ਸਕਦਾ ਸੀ, ਪਰ ਚੱਕਰ ਇਹ ਆ ਜਿਹੜਾ ਕੁਦਰਤ ਆ, ਕੁਦਰਤ ਬੜੀ ਬਲਵਾਨ ਹੈ। ਹੁਣ ਪੋਕਲੇਨਾਂ ਨਾਲ ਜਿਹੜਾ ਚੱਕਿਆ ਹੋਇਆ ਰੇਤਾ ਉਹ ਬੁੱਕਾਂ ਨਾਲ ਮੁੱਠੀਆਂ ਨਾਲ ਨਹੀਂ ਭਰਿਆ ਜਾਣਾ। ਬੜੀ ਡਰਾਮੇਬਾਜ਼ੀ ਹੋ ਰਹੀ ਹੈ, ਪਰ ਕੁਦਰਤ ਨੇ ਜਿਹੜਾ ਆਪਦਾ ਰੰਗ ਸੀ ਉਹ ਦਿਖਾਤਾ ਕਿ ਇਹ ਇਨਸਾਨ ਤੂੰ ਮੇਰੇ ਨਾਲ ਜੇ ਖਿਲਵਾੜ ਕਰੇਂਗਾ ਤਾਂ ਤੇਰਾ ਰਹਿਣ ਮੈਂ ਵੀ ਨਹੀਂ ਕੁਝ ਦੇਣਾ। ਸੋ ਹਾਲਾਤ ਬੜੇ, ਚਲੋ ਹੁਣ ਪ੍ਰਮਾਤਮਾ ਦੀ ਕਿਰਪਾ ਹੋਈ ਹੈ ਕਿ ਪਾਣੀ ਡਾਊਨ ਚਲਿਆ ਗਿਆ, ਨਹੀਂ ਤਾਂ ਸਾਰਾ ਇਲਾਕਾ ਸੀ ਸਾਡਾ ਅੱਜ ਜੋ ਅਜਨਾਲੇ, ਅੰਮ੍ਰਿਤਸਰ ਦਾ ਡੇਰਾ ਬਾਬਾ ਨਾਨਕ ਹਾਲਾਤ ਨੇ, ਅੱਜ ਉਹ ਸਾਡੇ ਪਿੰਡਾਂ ਦੇ ਹੋਣੇ ਸੀ।
ਹਾਂ, ਤੁਸੀਂ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਮੰਨਦੇ ਹੋ? ਪ੍ਰਸ਼ਾਸਨ ਤਾਂ ਸਾਰਾ ਦਰਿਆ ਤੇ ਖੜਾ, ਡੀਸੀ ਖੜਾ, ਐਸਡੀਐਮ ਖੜਾ, ਏਡੀਸੀ ਖੜਾ, ਮੰਤਰੀ ਆਏ ਹੋਏ ਨੇ, ਸਰਕਾਰ ਖੜੀ ਹੈ।
ਦੇਖੋ, ਸੱਪ ਲੰਘੇ ਤੋਂ ਲੀਹ ਕੁੱਟੀ ਜਾਣੀ, ਉਹਦਾ ਕੀ ਫਾਇਦਾ? ਜਦੋਂ ਸਮਾਂ ਸੀ ਚਾਰੇ ਦੇ ਕਿਸੇ ਦੇ ਵੀਹ ਕਿੱਲੇ ਤਕਰੀਬਨ, ਮੈਂ ਜੋ ਸੁਣਨ ਚ ਆਇਆ ਚਾਰ ਪੰਜ ਸੌ ਏਕੜ ਜ਼ਮੀਨ ਆ ਜਿਹੜੀ ਉਹ ਖਰਾਬ ਹੋ ਗਈ ਹੈ, ਜਿਹੜੀ ਉਹ ਕਦੇ ਬਾਤ ਨਹੀਂ ਹੋਣੀ, ਕਿਉਂਕਿ ਉਹ ਦਰਿਆ ਰੁੜ ਕੇ ਲੈ ਗਿਆ। ਉੱਚੀ ਜ਼ਮੀਨ ਸੀ। ਇੱਕ ਤਾਂ ਆਪਾਂ ਮੰਨੀਏ ਵੀ ਦਰਿਆ ਆਇਆ ਚਲਿਆ ਗਿਆ, ਉਹ ਮਿੱਟੀ ਪਾ ਜਾਂਦਾ। ਮੈਂ ਹੋਰ ਤੁਹਾਨੂੰ ਦੱਸਦਾ, ਇਹ ਅੱਜ ਵੀ ਜਿਹੜਾ ਉੱਥੇ ਆ ਸ਼ਰਾਰਤਬਾਜ਼ੀ ਚੱਲ ਰਹੀ ਆ ਪੂਰੀ। ਮੈਂ ਕਹਿੰਦਾ ਲੋਕਾਂ ਨੂੰ ਅੱਜ ਵੀ ਰੇਤਾ ਦਿਖ ਰਿਹਾ ਵੀ ਜਿਹੜੀ ਉੱਥੇ ਬੰਨ ਦੀ ਡਿਜ਼ਾਈਨਿੰਗ ਹੋ ਰਹੀ ਆ ਉਹ ਇਸ ਹਿਸਾਬ ਨਾਲ ਹੋ ਰਹੀ ਆ। ਔਰ ਸ਼ਰਮਨਾਕ ਗੱਲ ਹੈ ਕਿ ਮੈਨੂੰ ਪਤਾ ਲੱਗਿਆ ਕਿ ਲੋਕ ਮਰਨ ਨੂੰ ਤਿਆਰ ਨੇ ਔਰ ਕੈਲਕੂਲੇਟ ਕਰ ਰਹੇ ਆ ਕਿ ਦਰਿਆ ਇੰਨਾ ਰੇਤਾ ਲਿਆ ਆ, ਉੱਥੇ ਰੇਤ ਮਾਫੀਆ ਅੱਜ ਤੋਂ ਹੀ ਪਲੈਨਿੰਗ ਕਰਨ ਲੱਗ ਗਿਆ।
ਹੂੰ ਕੌਣ ਲੋਕ ਨੇ ਉਹ?
ਇਹ ਆਹੀ ਜਿਨ੍ਹਾਂ ਨੇ ਪਹਿਲਾਂ ਕੀਤਾ, ਜੋ ਜਿਨ੍ਹਾਂ ਨੇ ਅੱਜ ਇਲਾਕੇ ਦੇ ਹਾਲਾਤ ਪੈਦਾ ਕੀਤੇ ਨੇ, ਉਹੀ ਲੋਕ ਨੇ।
ਹੂੰ
ਉੱਥੇ ਉਹਨਾਂ ਨੂੰ ਬਚਾਉਣ ਦੇ ਲਈ ਸਾਰਾ ਕੁਝ ਕਰਿਆ ਗਿਆ। ਔਰ ਹੁਣ ਵੀ ਜਿਹੜੀ ਬੰਨ ਦੀ ਚੱਲ ਰਿਹਾ ਰਿੰਗ, ਮੈਨੂੰ ਪਿੰਡ ਵਾਲੇ ਔਰ ਇਲਾਕਾ ਨਿਵਾਸੀ ਪਿੱਟ ਰਹੇ ਆ ਕਿ ਇਹਦੇ ਵਿੱਚ ਪੱਖਪਾਤ ਰਵੱਈਆ ਚੱਲ ਰਿਹਾ। ਇਹਨਾਂ ਨੇ ਕੱਲ ਨੂੰ ਫਿਊਚਰ ਦੀ ਪਲੈਨਿੰਗ ਆ ਕਿ ਟੁਵਰਡਸ ਮਾਂਗਟਾ ਨੂੰ ਆ ਜਾਵੇ ਵੀ ਤਾਂ ਕਿ ਇੱਥੋਂ ਜਿਹੜਾ ਸਿੱਧਾ ਅਸੀਂ ਮਾਂਗਟਾ ਤੋਂ ਜਾਂ ਇਹਨਾਂ ਪਿੰਡਾਂ ਵਿੱਚ ਦੀ ਕੱਢਦੇ, ਕਿਉਂਕਿ ਉੱਥੋਂ ਪਿੰਡ ਵਾਲੇ ਕੋਈ ਬਹੁਤਾ ਹਜੇ ਵਿਰੋਧ ਨਹੀਂ ਕਰਦੇ। ਸੋ ਇਹ ਜਿਹੜਾ ਸਥਿਤੀ ਆ ਮੌਜੂਦਾ ਇਸ ਟਾਈਮ ਪੈਦਾ ਹੋਈ ਹੋਈ ਆ।
ਤੁਸੀਂ ਮਾਈਨਿੰਗ ਦਾ ਦੋਸ਼ ਲਾ ਰਹੇ ਹੋ, ਪਰ ਕੁਝ ਜਿਹੜੇ ਲੋਕ ਨੇ ਉਹ ਤਾਂ ਕਹਿੰਦੇ ਜੇ ਸੈਂਟਰ ਤੋਂ ਰੇਤਾ ਚੁੱਕਿਆ ਜਾਂਦਾ ਸ਼ਾਇਦ ਇਹ ਹਾਲਾਤ ਨਾ ਬਣਦੇ।
ਮੇਰੀ ਗੱਲ ਦੱਸੋ, ਸੈਂਟਰ ਤੋਂ ਚੱਕਣ ਵਾਸਤੇ ਕਿਸ਼ਤੀ ਤਾਂ ਹੁਣ ਤੁਹਾਡੀ ਚੱਲਦੀ ਪਈ ਸੀ, ਜਿਹੜਾ ਪ੍ਰੋਪੈਲਰ ਹੈ ਉਹਦੇ ਨਾਲ ਰੇਤਾ ਕੱਢਿਆ ਜਾ ਰਿਹਾ ਸੀ। ਇੱਥੇ ਹੜ੍ਹ ਆਉਣ ਦਾ ਕਾਰਨ ਇੱਕੋ ਹੈ, ਉਹ ਇਹ ਆ ਕਿ ਡੂੰਘੇ ਡੂੰਘੇ ਖੂਹ ਪੈ ਗਏ, ਕਿਉਂਕਿ ਇੱਥੋਂ ਜਿਹੜੀ ਦਰਿਆ ਦੀ ਚੜਾਈ ਆ ਬਹੁਤ ਘੱਟ ਸੀ। ਦਰਿਆ ਡੂੰਘਾ ਹੋਣ ਕਾਰਨ ਉਹਨੇ ਉੱਥੇ ਆਪਦਾ ਜਿਹੜਾ ਏਰੀਆ ਸੀ ਉਹ ਨੀਵਾਂ ਹੋਣ ਕਾਰਨ ਉਹਨੇ ਖੋਰ ਲਾਉਣੀ ਸ਼ੁਰੂ ਕਰਤੀ। ਦਰਿਆ ਪਰਲੇ ਪਾਸੇ ਨੂੰ ਗਿਆ ਨਹੀਂ, ਕਿਉਂਕਿ ਜੇ ਕਰਨੀ ਸੀ ਨਾ ਇਹਨਾਂ ਨੂੰ, ਇਹ ਪਰਲੇ ਪਾਸੇ ਸ਼ੁਰੂ ਕਰਾਉਂਦੇ ਟੁਵਰਡਸ ਨਵਾਂ ਸ਼ਹਿਰ, ਉੱਥੇ ਬਹੁਤ ਕਿਲੋ ਡੇਢ ਕਿਲੋਮੀਟਰ ਤੇ ਦਰਿਆ ਅੰਦਰ ਆਪਣਾ ਆਇਆ ਹੋਇਆ। ਜੇ ਕਰਨਾ ਹੀ ਸੀ, ਇਸ ਪੁਆਇੰਟ ਤੋਂ ਚੱਕਣ ਕਾਰਨ ਜਿਹੜਾ ਸਾਰਾ ਨੁਕਸਾਨ ਹੋਇਆ।
ਤੁਸੀਂ ਦੂਜਿਆਂ ਤੇ ਇਲਜ਼ਾਮ ਲਾਉਂਦੇ ਹੋ, ਤੁਹਾਡੀ ਪਾਰਟੀ ਮੁੱਖ ਵਿਰੋਧੀ ਧਿਰ ਹੈ, ਤੁਹਾਡੀ ਪਾਰਟੀ ਨੇ ਕੀ ਕੀਤਾ ਹੜ੍ਹਾਂ ਲਈ?
ਦੇਖੋ, ਜਿਨ੍ਹਾਂ ਨੂੰ ਕਰਨਾ ਚਾਹੀਦਾ ਸੀ, ਮੈਂ ਤਾਂ ਹਲਕਾ ਇੰਚਾਰਜ ਨਹੀਂ ਹੈ, ਮੈਂ ਤਾਂ ਇੱਕ ਐਜ਼ ਇਲਾਕੇ ਦਾ ਵਾਸੀ ਹੋਣ ਦਾ ਨਾਤਾ ਮੈਂ ਤਾਂ ਸਿਮਰਨਜੀਤ ਕੌਰ ਗਿੱਲ ਦਾ ਵੀ ਸਾਥ ਦਿੱਤਾ। ਜਿੱਦਣ ਇਹਨਾਂ ਤੇ ਐਫ ਆਈ ਆਰ ਕ੍ਰਾਸ ਦਰਜ ਹੋਈ ਆ, ਕੋਈ ਨੇਤਾ ਕਿਸੇ ਪਾਰਟੀ ਦਾ ਇਹਨਾਂ ਦੇ ਨਾਲ ਨਹੀਂ ਖੜਿਆ। ਇਹਨਾਂ ਦਾ ਰਾਤ ਨੂੰ ਮੈਨੂੰ ਫੋਨ ਆਇਆ, ਕਿਉਂਕਿ ਮੈਂ ਇਹ ਮੇਰੇ ਉੱਥੇ ਪੰਜਾਬ ਯੂਨੀਵਰਸਿਟੀ 'ਚ ਵੀ ਜੂਨੀਅਰ ਰਹੇ ਨੇ, ਪਰ ਇਲਾਕੇ ਦੇ ਵੀ ਵਾਸੀ ਆ। ਮੈਨੂੰ ਜਦੋਂ ਪਤਾ ਲੱਗਿਆ ਅਗਲੇ ਦਿਨ ਮੈਂ ਇੱਕੋ ਇੱਕ ਇਸ ਇਲਾਕੇ ਦਾ ਨਿਵਾਸੀ ਹੋਣ ਦੇ ਨਾਤੇ ਔਰ ਪ੍ਰਮੁੱਖ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਰੱਖਣ ਵਾਸਤੇ ਮੈਂ ਇਕੱਲਾ ਇੱਕ ਇਨਸਾਨ ਸੀ ਜਿਹੜਾ ਜਾ ਕੇ ਸੀਪੀ ਦਫ਼ਤਰ ਇਹਨਾਂ ਦੇ ਨਾਲ ਅਸੀਂ ਗ੍ਰਿਫਤਾਰੀ ਦੇਣਗੇ। ਪਰ ਉਹਨਾਂ ਨੇ ਚਲੋ ਮੌਕੇ ਦੇ ਭਾਂਪਦੇ ਹੋਏ ਉਹਨਾਂ ਨੇ ਜਿਹੜਾ ਇਨਕੁਆਇਰੀ ਮਾਰਕ ਕਰਤੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਹ ਲੋਕ ਵਿਰੋਧ ਬਹੁਤ ਹੋਣਾ। ਇੱਕ ਮੈਂ ਜਿੰਨਾ ਜੋਗਾ ਸੀ, ਮੈਂ ਸ਼ੁਰੂ ਤੋਂ ਅਖਬਾਰਾਂ 'ਚ ਖਬਰਾਂ ਲਵਾਉਂਦਾ ਰਿਹਾ। ਮੈਂ ਪੰਦਰਾਂ ਦਿਨ ਪਹਿਲਾਂ ਸਾਰੇ ਐਪੀਸੋਡ ਤੋਂ ਵੀ ਡੀਸੀ ਸਾਹਿਬ ਨੂੰ ਫੋਨ ਕੀਤਾ ਕਿ ਡੀਸੀ ਸਾਹਿਬ, ਮੌਨਸੂਨ ਦੇ ਵਿੱਚ ਵੀ ਅੱਜ ਮਾਈਨਿੰਗ ਚੱਲ ਰਹੀ ਹੈ, ਵੀ ਇਹਨੂੰ ਰੋਕ ਲਓ, ਇਹਨੂੰ ਆਪਾਂ ਨੂੰ ਹੀ ਖਮਿਆਜਾ ਭੁਗਤਣਾ ਪੈਣਾ। ਉਹ ਨਤੀਜਾ ਸਾਹਮਣੇ ਆ। ਅੱਗੇ ਮੌਨਸੂਨ 'ਚ ਵੀ ਬੰਦ ਹੋ ਜਾਂਦੀ ਆ ਕੇ ਮਾਈਨਿੰਗ, ਇਸ ਵਾਰ ਮੌਨਸੂਨ ਦੇ ਵਿੱਚ ਵੀ ਇੱਕ ਦਿਨ ਮਾਈਨਿੰਗ ਬੰਦ ਨਹੀਂ ਹੋਈ।
ਹਾਂ, ਤੁਸੀਂ ਕਹਿੰਦੇ ਹੋ ਸਿਮਰਤ ਕੌਰ ਗਿੱਲ ਜਿਹੜੀ ਐਡਵੋਕੇਟ ਹੈ, ਹਨਾ, ਉਹਨਾਂ ਪਰ ਕੁਝ ਲੋਕ ਤਾਂ ਇਲਜ਼ਾਮ ਲਾਉਂਦੇ ਕਿ ਹੜ੍ਹਾਂ ਲਈ ਜ਼ਿੰਮੇਵਾਰੀ ਇਹ ਨੇ।
ਦੇਖੋ, ਜਦੋਂ ਕੁਛ ਤੁਸੀਂ ਮੈਂ ਕਹਿੰਦਾ ਵੀ ਜਿਹੜਾ ਕਾਫਲਾ ਲੰਘਦਾ, ਹੁਣ ਮੈਂ ਕੀ ਸ਼ਬਦਾਵਲੀ ਵਰਤਾਂ, ਸੋ ਉਹਨਾਂ ਨੇ ਜੋ ਕਰਿਆ ਸਾਰਾ ਇਲਾਕਾ ਜਾਣੂ ਆ, ਔਰ ਇਹ ਅੱਜ ਜੋ ਹਾਲਾਤ ਪੈਦਾ ਹੋਏ ਆ ਉਹਦਾ ਕੌਣ ਜ਼ਿੰਮੇਦਾਰ, ਇਹ ਵੀ ਲੋਕ ਭਲੀ ਭਾਂਤੀ ਜਾਣਦੇ। ਕਿਸੇ ਇੱਕ ਬੰਦੇ ਦੇ ਕਹਿਣ ਦੇ ਨਾਲ, ਕਿਉਂਕਿ ਉਹਨਾਂ ਦਾ ਨਿੱਜੀ ਹਿੱਤ ਸੀ, ਇੱਕ ਬੰਦੇ ਦੇ ਕਹਿਣ ਦੇ ਨਾਲ ਸਿਮਰਨਜੀਤ ਕੌਰ ਗਿੱਲ ਨੇ ਜੋ ਇਲਾਕਾ ਵਾਸਤੇ ਜਾਂ ਲੋਕਾਂ ਵਾਸਤੇ ਲੜਾਈ ਲੜੀ ਆ, ਬਾਹਾਂ ਤੜਾਈਆਂ, ਡਾਂਗਾਂ ਖਾਧੀਆਂ, ਤਿੰਨ ਸਰਜਰੀਆਂ ਹੋ ਚੁੱਕੀਆਂ ਉਸ ਕੁੜੀ ਦੀਆਂ ਇਸੇ ਚੱਕਰ ਦੇ ਵਿੱਚ। ਇਹ ਕਿਸੇ ਨੂੰ ਪਤਾ ਨਹੀਂ ਹੋਣਾ, ਪਹਿਲਾਂ ਸਰਜਰੀ ਹੋਈ, ਉਦੋਂ ਬਾਅਦ ਇਨਫੈਕਸ਼ਨ ਹੋ ਗਈ, ਫਿਰ ਉਹਨਾਂ ਨੂੰ ਸਰਜਰੀ ਕਰਾਉਣੀ ਪਈ। ਸੋ ਇਹਨਾਂ ਇੱਕ ਬੰਦੇ ਚੁਣਿੰਦਾ ਦੇ ਕਹਿਣ ਦੇ ਨਾਲ ਇਹਨਾਂ ਦਾ ਜੋ ਸੱਚਾਈ ਆ, ਆਪਾਂ ਉਹ ਤੋਂ ਭੱਜ ਨਹੀਂ ਸਕਦੇ।
ਲੋਕ ਇਲਜ਼ਾਮ ਲਾਉਂਦੇ ਆ, ਕਹਿੰਦੇ ਲੀਡਰ ਚਿੱਟੇ ਕੁੜਤੇ ਪਜਾਮੇ ਪਾ ਕੇ ਆ ਜਾਂਦੇ ਆ, ਤਸਵੀਰਾਂ ਖਿਚਾ ਕੇ ਚਲੇ ਜਾਂਦੇ ਆ, ਤੁਸੀਂ ਕੀ ਕੀਤਾ ਫਲੱਡ ਲਈ?
ਮੈਂ ਚਲੋ ਮੇਰਾ ਪਰਮਾਤਮਾ ਜਾਣਦਾ ਔਰ ਮੇਰੇ ਇਲਾਕਾ ਨਿਵਾਸੀ ਜਾਣਦੇ ਆ, ਲੀਡਰ ਦਾ ਕੰਮ ਲੀਡ ਕਰਨਾ ਹੁੰਦਾ, ਡੀਸੀ ਦਾ ਕੰਮ ਬੋਰੀਆਂ ਚੱਕਣਾ ਨਹੀਂ ਹੁੰਦਾ। ਡੀਸੀ ਦਾ ਕੰਮ ਆ ਦਫ਼ਤਰ 'ਚ ਬਹਿ ਕੇ ਪਲੈਨਿੰਗ ਕਰਨੀ, ਸਾਰੇ ਮਹਿਕਮੇ ਡਿਜ਼ਾਸਟਰ ਮੈਨੇਜਮੈਂਟ, ਇਰੀਗੇਸ਼ਨ ਵਾਲਿਆਂ ਨੂੰ ਬਿਠਾ ਕੇ ਨਾਲ ਪਲੈਨਿੰਗ ਕਰਨੀ। ਕਿਸੇ ਮੰਤਰੀ ਦਾ ਜਾਂ ਲੀਡਰ ਦਾ ਕੰਮ ਨਹੀਂ ਹੈਗਾ ਵੀ ਪੱਥਰ ਚੱਕ ਚੱਕ ਕੇ ਉੱਥੇ ਸਿੱਟਣੇ। ਮੈਂ ਫੋਨ ਤੇ ਕੋਆਰਡੀਨੇਟ ਦਾ, ਚਾਹੇ ਜਮਾਲਪੁਰ ਲੇਲੀ ਕੰਮ ਚੱਲ ਰਿਹਾ, ਚਾਹੇ ਗੜੀ ਚੱਲ ਰਿਹਾ, ਔਰ ਉਸ ਦੇ ਨਾਲ ਨਾਲ ਮੈਂ ਤਰਪਾਲਾਂ ਦੀ ਸੇਵਾ ਲਈ ਹੋਈ ਆ, ਜਿੱਦਾਂ ਜਿਹਦੇ ਵੱਲ ਕਿਸੇ ਦਾ ਧਿਆਨ ਹੀ ਨਹੀਂ। ਵਿਚਾਰਾ ਗਰੀਬ ਬੰਦਾ ਜਿਹੜਾ ਬਾਲਿਆਂ ਵਾਲੀ ਛੱਤ ਆ, ਤਕਰੀਬਨ ਦੋ ਹਜ਼ਾਰ ਤਰਪਾਲਾਂ ਮੈਂ ਔਰ ਮੇਰੀ ਟੀਮ ਸਾਹਨੇਵਾਲ ਦੇ ਇੱਕ ਸੌ ਸੱਠ ਪਿੰਡਾਂ 'ਚ ਵੰਡ ਵੰਡ ਚੁੱਕੇ ਆ। ਔਰ ਜਿੱਥੇ ਵੀ ਮੇਰੇ ਸ਼ਹਿਰ ਦੇ ਸੱਜਣ ਕੋਈ ਕਹਿੰਦੇ ਆ ਕਿਸੇ ਨੇ ਲੰਗਰ ਲੈ ਕੇ ਆਉਣਾ, ਕੋਆਰਡੀਨੇਟ ਕਰਾ ਰਹੇ ਆ, ਕਿਉਂਕਿ ਜ਼ਿਆਦਾ ਸਸਰਾਲੀ ਜਾਣ ਲੱਗ ਗਿਆ ਸੀ। ਫਿਰ ਮੈਂ ਸਮਝਾਇਆ ਵੀ ਗੜੀ ਜਿਹੜੀਆਂ ਗੜੀਆਂ ਨੇ ਉੱਥੇ ਵੀ ਢਾਲ ਲੱਗੀ ਆ, ਜਮਾਲਪੁਰ, ਲੇਲੀ ਔਰ ਕਾਸਾਬਾਦ ਦੇ। ਸੋ ਤਰਪਾਲਾਂ ਦੀ ਸੇਵਾ ਦੇ ਨਾਲ ਨਾਲ ਜਿਹੜਾ ਕੰਮ ਹੈ, ਮੇਰਾ ਕੰਮ ਨਹੀਂ ਹੈ, ਮੈਂ ਜਾਊਂਗਾ ਦਸ ਬੰਦੇ ਮੇਰੇ ਕੋਲ ਖੜ ਜਾਂਦੇ ਆ। ਮੈਂ ਤਾਂ ਲੀਡਰ ਨੂੰ ਵੀ ਕਹਿਣਾ ਇਹ ਤੁਹਾਡਾ ਕੰਮ ਨਹੀਂ ਹੈ, ਪ੍ਰਸ਼ਾਸਨ ਨੂੰ ਆਪਦਾ ਕੰਮ ਕਰਨ ਦਿਓ। ਆਪਾਂ ਆਈਏ, ਫੋਟੋਆਂ ਖਿਚਾਈਏ, ਫੋਟੋ ਖਿਚਾਈਏ ਚਲੇ ਜਾਈਏ, ਉਹਦਾ ਕੀ ਕਿਸੇ ਨੂੰ ਆਸਰਾ ਹੋਇਆ? ਠੀਕ ਹੈ। ਸੋ ਜਿਹੜਾ ਮੇਰਾ ਆਪਦਾ ਕੰਮ ਸੀ ਕੋਆਰਡੀਨੇਟ ਕਰਨਾ ਅਫਸਰਾਂ ਨਾਲ, ਉਹ ਕਰ ਰਹੇ ਆ, ਪੁਲਿਸ ਪ੍ਰਸ਼ਾਸਨ ਚਾਹੇ ਸਿਵਲ ਪ੍ਰਸ਼ਾਸਨ ਆ। ਔਰ ਜਿਹੜੀ ਤਰਪਾਲਾਂ ਦੀ ਸੇਵਾ ਉਹ ਕੰਟੀਨਿਊ ਅੱਜ ਵੀ ਅਸੀਂ ਤਰਪਾਲਾਂ ਦੀ ਸੇਵਾ ਕਰਦੇ ਹੀ ਆਏ ਆ, ਕਿਉਂਕਿ ਮੀਂਹ ਅੱਗੇ ਦੱਸਿਆ ਗਿਆ ਇੱਕ ਦੋ ਦਿਨ ਕੁਝ ਪਿੰਡ ਰਹਿੰਦੇ ਸੀ, ਅੱਜ ਉਹ ਖਤਮ ਕਰਕੇ ਤਕਰੀਬਨ ਸਾਡੀ ਚੌਵੀ ਪੱਚੀ ਸੌ ਤਰਪਾਲ ਟੋਟਲ ਵੰਡੀ ਜਾਣੀ ਹੈ।
ਤੁਸੀਂ ਕਹਿੰਦੇ ਚੌਵੀ ਪੱਚੀ ਸੌ ਤਰਪਾਲ ਮੇਰੀ ਲੱਗ ਗਈ, ਜਦ ਕਿ ਮੰਤਰੀ ਸਾਹਿਬ ਦੀ ਟੀਮ ਵੀ ਤਰਪਾਲਾਂ ਵੰਡਣ ਤੇ ਲੱਗੀ ਹੋਈ ਹੈ ਇੰਨੀਆਂ।
ਦੇਖੋ, ਉਹ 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 ਤਾਂ ਪਿੰਡਾਂ ਵਾਲੇ ਜਾਣਦੇ ਆ ਵੀ ਇੱਕ ਪਿੰਡ ਦੇ ਵਿੱਚ ਪੰਜ ਤਰਪਾਲਾਂ ਕੀ ਕਰਨਗੀਆਂ। ਮੈਂ ਕਿਸੇ ਲੀਡਰ ਦੇ ਥਰੂ ਨਹੀਂ ਵੰਡ ਰਿਹਾ, ਮੈਂ ਆਪ ਜਾਨਾ ਜਿੰਨੀ ਮੇਰੀ ਕੋਸ਼ਿਸ਼ ਹੋ ਸਕੇ। ਨਾ ਕਦੇ ਕਿਸੇ ਨੂੰ ਇਹ ਪੁੱਛਿਆ ਵੀ ਮੇਰਾ ਕੋਈ ਬਲਾਕ ਪ੍ਰਧਾਨ ਵੰਡਦਾ ਫਿਰਦਾ, ਆਪ ਮੌਜੂਦ ਰਹਿ ਕੇ। ਪਹਿਲੀ ਕੰਡੀਸ਼ਨ ਇਹ ਆ ਵੀ ਛੱਤ ਆ ਜਿਹੜੀ ਉਹ ਕੱਚੀ ਹੋਣੀ ਚਾਹੀਦੀ ਆ, ਲੈਂਟਰ ਤਾਂ ਚੰਗੇ ਚੰਗੇ ਸਾਡੇ ਘਰਾਂ ਦੇ ਵਿੱਚ ਹੋ ਰਹੇ ਨੇ। ਸੋ ਇਸੇ ਕਰਕੇ ਆਪ ਮੈਦਾਨ ਦੇ ਵਿੱਚ ਆ ਵੀ ਜਿਹੜਾ ਲੋੜਵੰਦ ਆ, ਚਾਰਾਂ ਪੰਜਾਂ ਬੰਦਿਆਂ ਨੇ ਸਾਰੀ ਦੁਨੀਆ ਨੂੰ ਭਲੀ ਭਾਂਤ ਪਤਾ ਵੀ ਛੱਤ ਅਗਲੇ ਦੀ ਚੋਰੀ ਆ, ਮੀਂਹ ਇੰਨਾ ਪੈ ਰਿਹਾ, ਆਪਾਂ ਅਗਲੇ ਨੂੰ ਬੁਲਾਈਏ ਵੀ ਤੂੰ ਆ ਤੁਹਾਡੇ ਦਫ਼ਤਰ ਆਓ, ਅਗਲਾ ਤਾਂ ਪਹਿਲਾਂ ਹੀ ਮੁਸੀਬਤ 'ਚ ਆ। ਇਹਦੇ ਇਸੇ ਲਈ ਅਸੀਂ ਘਰੋਂ ਘਰੀ ਜਾ ਕੇ ਦੇ ਰਹੇ ਹਾਂ ਔਰ ਖੁੱਲਾ ਬੰਡਲ ਦੇ ਰਹੇ ਹਾਂ ਤੇ ਪੱਚੀ ਪੱਚੀ ਤੀਹ ਤੀਹ ਤਰਪਾਲਾਂ ਦਾ, ਜਿਹਨੂੰ ਜਿੰਨੀ ਲੋੜ ਆ। ਕਿਸੇ ਦਾ ਕਮਰਾ ਅਠਾਰਾਂ ਬਾਰਾਂ ਦਾ, ਕਿਸੇ ਦਾ ਪੰਦਰਾਂ ਬਾਰਾਂ ਦਾ, ਆਪਾਂ ਉਹਨੂੰ ਮੋਮ ਜਾਮਾ ਦੇ ਦਈਏ। ਔਰ ਸਾਡੀ ਤਰਪਾਲ ਚੈੱਕ ਕਰ ਲਿਓ, ਪ੍ਰੋਪਰ ਜਿਹੜਾ ਹੈਵੀ ਤਰਪਾਲ ਆ ਵੀ ਅਗਲੇ ਦੇ ਕੰਮ ਵੀ ਆਵੇ। ਜੇ ਕੰਮ ਕਰਨਾ ਤਾਂ ਚੰਗੀ ਤਰ੍ਹਾਂ ਕਰੋ।
ਇਹ ਸਾਡੇ ਨਾਲ ਐਡਵੋਕੇਟ ਮਨਵੀਰ ਸਿੰਘ ਧਾਲੀਵਾਲ ਸੀ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣਾ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਹੈਪੀ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।